bhaana Sidhu ਦੀਆਂ ਮੁਸ਼ਕਿਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। bhaana Sidhu ਬਾਰੇ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। bhaana Sidhu ਤੇ ਪਰਚੇ ਤੇ ਪਰਚਾ ਦਰਜ ਹੋ ਰਿਹਾ ਹੈ, ਜਿੱਥੇ ਪਹਿਲਾਂ ਪਟਿਆਲੇ ਦੇ ਵਿੱਚ ਪਰਚਾ ਦਰਜ ਹੋਇਆ ਅਤੇ ਉਸ ਤੋਂ ਬਾਅਦ ਅਬੋਹਰ ਦੇ ਵਿੱਚ, ਹੁਣ ਉੱਥੇ ਹੀ Mohali ਦੇ ਵਿੱਚ ਇੱਕ ਹੋਰ ਪਰਚਾ bhaana Sidhu ਤੇ ਦਰਜ ਹੋ ਚੁੱਕਿਆ ਹੈ। ਇਹ ਪਰਚਾ ਵੀ ਇਮੀਗ੍ਰੇਸ਼ਨ ਏਜੰਟ ਦੇ ਵੱਲੋਂ ਦਰਜ ਕਰਵਾਇਆ ਗਿਆ, ਜਿਸ ਵਿੱਚ ਉਸ ਤੇ ਪੈਸੇ ਮੰਗਣ ਤੇ ਨਾਲ ਦੀ ਨਾਲ ਬਲੈਕਮੇਲਿੰਗ ਦੇ ਇਲਜ਼ਾਮ ਲੱਗੇ ਨੇ। ਇੰਦਰਬੀਰ ਨਾਮ ਦੇ ਏਜੰਟ ਦੇ ਵੱਲੋਂ ਇਹ ਪਰਚਾ ਦਰਜ ਕਰਵਾਇਆ ਗਿਆ ਹੈ ਅਤੇ ਹੁਣ bhaana Sidhu ਨੂੰ ਸਿੱਧਾ ਪਟਿਆਲੇ ਤੋਂ Mohali ਲਿਜਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, bhaana Sidhu ਦੇ ਨਾਲ ਨਾਲ bhaana Sidhu ਦੇ ਬ੍ਰਦਰ ਉੱਤੇ ਵੀ ਪਰਚਾ ਦਰਜ ਹੋਇਆ ਹੈ। ਇੰਦਰਬੀਰ ਦਾ ਕਹਿਣਾ ਹੈ ਕਿ ਜਿੱਥੇ ਭਾਨਾ ਸਾਨੂੰ ਬਲੈਕਮੇਲ ਕਰਦਾ ਸੀ, ਉੱਥੇ ਹੀ ਉਹਦਾ ਭਰਾ ਵੀ ਸਾਨੂੰ ਫੋਨ ਲਗਾ ਕੇ ਅਕਸਰ ਹੀ ਗਾਲਾਂ ਕੱਢਦਾ ਰਹਿੰਦਾ ਸੀ ਅਤੇ ਇੱਕ ਟੀਮ ਬਣਾ ਕੇ ਸਾਨੂੰ ਬਲੈਕਮੇਲ ਕਰਦੇ ਸਨ। ਬਾਕੀ ਉੱਥੇ ਹੀ ਕੱਲ bhaana Sidhu ਦੇ ਜਸਟਿਸ ਲਈ ਪਿੰਡ ਕੋਟਦੁੰਨਾ ਵਿਖੇ ਭਾਰੀ ਇਕੱਠ ਹੋਇਆ ਸੀ ਅਤੇ ਸਾਰੇ ਇਕੱਠ ਵੱਲੋਂ ਸਰਕਾਰ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਸਨ। ਬਾਕੀ ਤੁਸੀਂ ਭਾਨੇ ਸਿੱਧੂ ਬਾਰੇ ਅਤੇ ਉਹਨਾਂ ਤੇ ਲੱਗੇ ਇੱਕ ਹੋਰ ਇਲਜ਼ਾਮ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।